ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਹੋ ਠੀਕ ਠਾਕ ਹੋ? ਅੱਜ ਅਸੀਂ ਖੜੇ ਹਾਂ ਸੰਗਰੂਰ ਰੋਡ ਤੇ। ਆਹ ਸੰਗਰੂਰ ਤੋਂ ਜਦੋਂ ਆਪਾਂ ਉੱਭਾਵਾਲ ਨੂੰ ਜਾਂਦੇ ਹਾਂ, ਵੀਡੀਓ ਦੇ ਵਿੱਚ ਬਣੇ ਰਹੋ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਬਹੁਤ ਘੈਂਟ ਗੱਲਬਾਤ ਆ। ਦੇਖੋ, ਪਹਿਲਾਂ ਲਿਖਣਾ ਸਾਰਿਆਂ ਨੇ ਜੈ ਮਾਤਾ ਦੀ। ਤੇ ਆਹ ਦੇਖੋ ਸੰਗਰੂਰ ਦੇ ਵਿੱਚ, ਆਹ ਦੇਖੋ ਆਹ ਗੇਟ। ਹਾਂ, ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਬਗਲਾ ਮੁਖੀ ਦਾ ਮੰਦਿਰ ਦੇਖੋ ਤਿਆਰ ਹੋਣ ਜਾ ਰਿਹਾ ਜ਼ਿਲ੍ਹਾ ਸੰਗਰੂਰ ਦੇ ਵਿੱਚ। ਬਹੁਤ ਵੱਡੇ ਯਾਨੀ ਕਿ ਆਦਿ ਸ਼ਕਤੀ ਦੇਵੀ ਹੈ, ਇਹਨੂੰ ਲੋਕ ਮੰਨਦੇ ਆ। ਆਪਾਂ ਹਿਮਾਚਲ ਦੇ ਵਿੱਚ ਜਾਂਦੇ ਹਾਂ ਉਹਨਾਂ ਦਾ ਦਰਸ਼ਨ ਕਰਨ। ਗੇਟ ਤਾਂ ਦੇਖੋ, ਗੇਟ ਤਾਂ ਤਕਰੀਬਨ ਤਿਆਰ ਹੀ ਹੈ, ਥੋੜਾ ਕੰਮ ਹੀ ਰਹਿ ਗਿਆ ਗੇਟ ਦਾ ਤਾਂ। ਤੇ ਮੈਂ ਤੁਹਾਨੂੰ ਅੱਗੇ ਤੋਂ ਦਿਖਾ ਦਿੰਦਾ, ਅੱਗੇ ਵੀ ਮੰਦਿਰ ਇਹ ਤਿਆਰ ਹੋਣ ਜਾ ਰਿਹਾ। ਸੰਗਰੂਰ ਤੋਂ ਜਦੋਂ ਆਪਾਂ ਉੱਭਾਵਾਲ ਰੋਡ ਤੇ ਜਾਂਦੇ ਹਾਂ, ਬਹੁਤ ਵੱਡਾ ਮੰਦਿਰ ਇਹ ਬਣਨ ਜਾ ਰਿਹਾ ਮਹਾਮਾਈ ਦਾ, ਮਾਤਾ ਬਗਲਾ ਮੁਖੀ ਦਾ। ਆ ਤੁਸੀਂ ਦੇਖ ਸਕਦੇ ਹੋ ਮੰਦਿਰ ਦਾ ਕੰਮ ਚੱਲ ਰਿਹਾ, ਬਹੁਤ ਵੱਡੀ ਜਗ੍ਹਾ ਇਹ। ਆ ਦੇਖੋ, ਤੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ, ਵੀਡੀਓ ਦੇ ਵਿੱਚ ਬਣੇ ਰਹੋ। ਦੇਖੋ ਮੰਦਿਰ ਦਾ ਕੰਮ ਹਜੇ ਚੱਲ ਰਿਹਾ ਹੈਗਾ, ਬਹੁਤ ਜਲਦੀ ਇਹ ਮੰਦਿਰ ਬਣ ਕੇ ਤਿਆਰ ਹੋ ਜਾਣਾਗਾ। ਸੋ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਲਿਖਣਾ ਜੈ ਮਾਤਾ ਦੀ। ਸੋ ਵੀਡੀਓ ਦੇਖ ਕੇ ਜਰੂਰ ਦੱਸਣਾ ਵੀ ਲਾਈਕ ਕਮੈਂਟ ਕਰਨਾ ਵੀ ਕਿੱਦਾਂ ਲੱਗੀ। ਬਹੁਤ ਜਲਦੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Thank you ਸਾਰਿਆਂ ਨੂੰ।